ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਆਪਾਂ ਪਿੰਡ ਗਹਿਲ, ਜ਼ਿਲ੍ਹਾ ਬਰਨਾਲੇ ਦਾ ਪਿੰਡ ਹੈ, ਇੱਥੋਂ ਵੀਡੀਓ ਕਵਰ ਕਰਦੇ ਪਏ ਆ। ਬਾਈ ਦਾ ਨੰਬਰ ਕਿੰਨਾ ਹੈ?
ਚੁਰਾਨਵੇਂ ਛੇ ਚੁਰੰਜਾ ਤੀਹ ਸੱਤ ਸੌ ਤੀਹ।
ਚੁਰਾਨਵੇਂ ਛੇ ਚੁਰੰਜਾ ਤੀਹ ਸੱਤ ਸੌ ਤੀਹ।
ਤੀਹ ਸੱਤ ਤੀਹ।
ਸਾਹਮਣੇ ਸਕਰੀਨ ਤੇ ਬੱਚੀ ਦੇਖਦੇ ਪਏ ਆ, ਪਲੂਣ ਪਹਿਲਾ ਸੂਆ ਸੂੰਦੀ ਪਈ ਆ। ਸੂਣ ਦੇ ਵਿੱਚ ਅੱਜ ਤੇ ਦਸ ਤੋਂ ਬਾਰਾਂ ਦਿਨ ਪੈਂਡਿੰਗ ਪਏ ਆ। ਸੋ ਮਿਲਕ ਵੇਨ ਦੇਖੋ, ਸੋਹਣੀ ਚੰਗੀ ਦਿਖਾਈ ਦਿੰਦੀ ਆ ਤੇ ਬਾਕੀ ਕੱਦ ਕਾਠ ਵੱਡੀ ਵੱਡੀ ਬਹੁਤ ਆ, ਚੰਗੀ ਜਿੰਦ ਜਾਨ, ਸੋਹਣੀ ਮੂੰਹ ਮੱਥੇ ਲੱਗਦੀ। ਪਹਿਲਾ ਸੂਆ ਸੂਣ ਦੇ ਵਿੱਚ ਇਹਦੇ ਦਸ ਤੋਂ ਬਾਰਾਂ ਦਿਨ ਬਾਕੀ ਪਏ ਆ। ਘਰ ਦੀ ਵੀਰਾਂ ਦੀ ਬੱਚੀ ਪਾਲੀ ਵੀ ਆ। ਕਿਹੜੇ ਸੀਮਨ ਦੀ ਆਪ ਆ, ਕਿਹੜਾ ਅੱਗੇ ਸੀਮਨ ਲੱਗਿਆ ਵਾ, ਸਾਰਾ ਬਾਇਓਡਾਟਾ ਵੀਰ ਤੁਹਾਨੂੰ ਦੱਸ ਦੂਗਾ। ਕੁਆਲਿਟੀ ਵਗੈਰਾ ਦੇਖੋ, ਲੈ ਵਿੱਚ ਭਲਾ ਪਾਉਣੇ ਸਟਾਰਟ ਕਰਤੀਆਂ। ਜਿਹੜਾ ਦੀ ਮਾਂ ਦਾ ਰਿਕਾਰਡ ਸੀਗਾ, ਮਾਂ ਦਾ ਰਿਕਾਰਡ ਸੀਗਾ ਚੌਂਤੀ ਤੋਂ ਪੈਂਤੀ ਕਿਲੋ, ਉਹਦੀ ਇਹ ਬੱਚੀ ਹੈਗੀ। ਅੱਜ ਅੱਠ ਤੋਂ ਨੌਂ ਦਿਨ ਬਾਕੀ ਆ, ਦਿਨ ਨੌਂ ਬਾਕੀ ਆ, ਉੱਪਰ ਥੱਲੇ ਲੈ ਜੇ ਦੋ ਚਾਰ ਦਿਨ, ਕਹਿੰਦਾ ਵਾ ਬਾਰਾਂ ਤੇਰਾਂ ਦਿਨ ਬਾਕੀ ਆ। ਸੋ ਕੁਆਲਿਟੀ ਵਗੈਰਾ ਦੇਖੋ, ਕੁਆਲਿਟੀ ਵਗੈਰਾ ਦੇਖ ਸਕਦੇ ਹੋ। ਸੋਹਣਾ ਸਾਫ ਸੁਥਰਾ ਕੱਦ ਬੈੱਡ ਚੰਗਾ, ਵਜਨ ਵਜੂਦ ਬੱਚੀ ਦੇ ਵਿੱਚ ਬਹੁਤ ਆ। ਪਹਿਲਾ ਸੂਆ ਸੂ ਰਹੀ ਆ ਤੇ ਪਹਿਲੇ ਸੂਏ ਚੰਗੀ ਉਮੀਦ ਆ ਇਸ ਤੋਂ। ਪਹਿਲੇ ਸੂਏ ਪੱਚੀ ਛੱਬੀ ਕਿਲੋ ਤੋਂ ਬੱਚੀ ਨੇ ਆਰਾਮ ਨਾਲ ਪਾ ਦੇਣਾ। ਤੇ ਰੇਟ ਵੀਰ ਕਹਿੰਦਾ ਫੋਨ ਤੇ ਹੋਊਗਾ ਬਿਲਕੁਲ ਵਾਜਬ। ਘਰੇਲੂ ਬੱਚੀ ਆ ਵੀਰਾਂ ਦੀ, ਕੋਈ ਵਪਾਰ ਦਾ ਕੰਮ ਨਹੀਂ। ਨਾਲ ਆਪਾਂ ਸੱਤ ਨਗ ਵੀਰਾਂ ਦੇ ਹੋਰ ਘਰੇ ਰੱਖੇ ਹੋਏ ਆ ਤੇ ਨਗ ਜ਼ਿਆਦਾ ਹੋਣ ਕਾਰਨ ਵੀ ਕਹਿੰਦੇ ਇੱਕ ਅੱਧਾ ਨਗ ਵਿੱਚੋਂ ਸੇਲ ਕਰ ਦਿੰਦੇ ਆ। ਸੋ ਰੇਟ ਵੀਰ ਕਹਿੰਦਾ ਬਿਲਕੁਲ ਵਾਜਬ ਕਰਾਂਗੇ, ਤੁਸੀਂ ਦਸ ਦਿਨ ਮੰਨ ਕੇ ਚੱਲ ਸਕਦੇ, ਦਸ ਦਿਨ ਦੀ ਕੱਚੀ ਆ। ਸੋ ਲੇਵਾ ਵਗੈਰਾ ਦੇਖੋ ਤੇ ਬਾਕੀ ਕੱਦ ਕਾਠ ਵੀ ਚੰਗਾ, ਸੋਹਣੀ ਬੱਚੀ ਮੂੰਹ ਮੱਥੇ ਲੱਗਦੀ ਆ। ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ ਪੈ ਜਾਂਦਾ ਹੈਗਾ। ਕਿਸੇ ਵੀ ਵੀਰ ਦੇ ਪਲੂਣ ਬੱਚੀ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।